Waheguru ji ਕਾ Khalsa, waheguru ਜੀ ਕੀ ਫਤਿਹ।
ਰਾਗ ਸੋਰਠ ਬਾਣੀ ਭਗਤ ਭੀਖਨ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਆਓ ਅੱਗੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਸੋਰਠ ਰਾਗਣੀ ਵਿੱਚ ਭਗਤ ਭੀਖਣ ਜੀ ਦੀ ਬਾਣੀ ਆਰੰਭ ਕਰਦੇ ਹਨ। ਸਤਿਗੁਰੂ ਮੰਗਲ ਕਰਦੇ ਹਨ, ਇੱਕ ਜੋ ਅਦਵੈਤ ਰੂਪ ਪਰਮੇਸ਼ਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਹੀਏ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਸੋ ਭਗਤ ਭੀਖਨ ਜੀ ਦਾ ਯੂਪੀ ਦੇ ਇਲਾਕੇ ਅੰਦਰ ਘੁਮਿਆਰਾਂ ਦੇ ਘਰ ਵਿੱਚ ਜਨਮ ਹੋਇਆ ਸੀ, ਜੋ ਕਮਾਈ ਵਾਲੇ ਤੱਤ ਬੇਤੇ ਸਨ। ਇਹਨਾਂ ਦੀ ਸੰਗਤ ਪੀਪਾ ਭਗਤ ਜੀ ਨੂੰ ਹੋਈ ਸੀ ਤੇ ਪੀਪੇ ਭਗਤ ਦੀ ਸੰਗਤ ਕਰਕੇ ਭਗਤ ਭੀਖਣ ਜੀ ਰਾਮਾਨੰਦ ਜੀ ਨੂੰ ਮਿਲੇ ਸੀ। ਭਗਤ ਪੀਪਾ ਜੀ ਦੇ ਨਾਲ ਪ੍ਰੇਮ ਹੋਣੇ ਕਰਕੇ ਰਾਮਾਨੰਦ ਜੀ ਨੇ ਉਪਦੇਸ਼ ਦਿੱਤਾ ਸੀ, ਜਿਸ ਉਪਦੇਸ਼ ਨੂੰ ਪ੍ਰਾਪਤ ਕਰਕੇ ਭਗਤ ਭੀਖਨ ਜੀ ਨੇ ਕਮਾਈ ਕੀਤੀ ਤੇ ਕਿਵੇਂ ਨਿਹਾਲ ਹੋਏ ਤੇ ਪਰਮੇਸ਼ਰ ਦੇ ਦਰਸ਼ਨ ਕਰਕੇ ਵੈਰਾਗਮਈ ਸ਼ਬਦ ਉਚਾਰਨ ਕਰਕੇ ਬਿਰਧ ਅਵਸਥਾ ਦੀ ਬਾਬਤ ਪਰਮੇਸ਼ਰ ਸਨਮੁਖ ਬੇਨਤੀ ਕਰਦੇ ਹਨ। ਸੋ ਇਸ ਪਾਵਨ ਸ਼ਬਦ ਦੇ ਅਰਥ ਜੋ ਹਨ ਉਹ ਰਹਾਉ ਵਾਲੀ ਪੰਕਤੀ ਤੋਂ ਆਪਾਂ ਸ਼ੁਰੂ ਕਰਨੇ ਹਨ, ਜੋ ਟਕਸਾਲ ਦੀ ਸੀਨੇ ਬਸੀਨੇ ਮਰਿਆਦਾ ਚਲੀ ਆ ਰਹੀ ਹੈ। ਰਾਮ ਰਾਏ ਹੋਹਿ ਬੈਦ ਬਨਵਾਰੀ, ਆਪਣੇ ਸੰਤ ਹੈ ਲੇਹ ਉਬਾਰੀ। ਰਹਾਉ। ਹੇ ਬਨਵਾਰੀ, ਸੰਸਾਰ ਬਾਗ ਦੇ ਬਾਨੀ ਰਾਮ ਰਾਏ ਰਾਜਾ ਰੂਪ ਪਰਮੇਸ਼ਰ ਜੀ, ਤੂੰ ਬਿਰਧ ਅਵਸਥਾ ਦੇ ਦੁੱਖਾਂ ਤੋਂ ਵੈਦ ਹਕੀਮ ਰੂਪ ਹੋ ਕੇ ਆਪ ਦਿਆਂ ਸੰਤਾਂ ਨੂੰ ਰੋਗਾਂ ਤੋਂ ਉਬਾਰੀ ਬਚਾ ਲੈਣਾ ਕਰ। ਰਹਾਉ। ਨੈਨੋ ਨੀਰ ਬਹਿ ਤਨ ਖੀਨਾ, ਭਏ ਕੇਸ ਦੁਧਵਾਨੇ। ਰੂਦਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰਹਿ ਪਰਾਨੀ। ਭਗਤ ਜੀ ਸ਼ਬਦ ਆਰੰਭ ਕਰਦੇ ਹਨ, ਹੇ ਮਹਾਰਾਜ, ਬਿਰਧ ਅਵਸਥਾ ਵਿੱਚ ਆਪ ਮੁਹਾਰੇ ਨੇਤਰਾਂ ਵਿੱਚੋਂ ਪਾਣੀ ਵਗਣ ਲੱਗ ਪੈਂਦਾ ਹੈ, ਤਨ ਸਰੀਰ ਦਾ ਬਲ ਵੀ ਖੀਨਾ ਕਹੀਏ ਨਾਸ਼ ਹੋ ਜਾਂਦਾ ਹੈ ਤੇ ਕੇਸ ਵਾਲ ਵੀ ਦੁੱਧ ਵਾਨੀ ਦੁੱਧ ਵਰਗੇ ਚਿੱਟੇ ਹੋ ਜਾਂਦੇ ਆ ਅਤੇ ਕੰਠ ਜੋ ਗਲਾ ਹੈ ਇਹ ਕਫ ਨਾਲ ਰੂਦਾ ਰੁਕਣੇ ਕਰਕੇ ਸਾਫ਼ ਸ਼ਬਦ ਬਚਨ ਨਹੀਂ ਉਚਾਰਨ ਕਰਦਾ, ਭਾਵ ਕਿਸੇ ਨੂੰ ਆਪਣਾ ਦੁੱਖ ਸੁੱਖ ਨਹੀਂ ਦੱਸਿਆ ਜਾਂਦਾ। ਹੇ ਮਹਾਰਾਜ, ਅਬ ਕਹੀਏ ਹੁਣ ਇਸ ਬਿਰਧ ਅਵਸਥਾ ਦੇ ਵੇਲੇ ਪ੍ਰਾਨੀ ਕਹੀਏ ਜੀਵ ਕੀ ਕਰਨ?
ਰਾਮ ਰਾਇ ਹੋਹਿ ਬੈਦ ਬਨਵਾਰੀ, ਆਪਣੇ ਸੰਤ ਹੈ ਲੇਹ ਉਬਾਰੀ। ਰਹਾਉ। ਹੇ ਬਨਵਾਰੀ, ਸੰਸਾਰ ਬਾਗਬਾਨੀ ਦੇ ਰਾਏ ਪ੍ਰਕਾਸ਼ਾ ਪ੍ਰਕਾਸ਼ ਰੂਪ ਪਰਮੇਸ਼ਰ ਜੀ, ਬਿਰਧ ਅਵਸਥਾ ਦੇ ਦੁੱਖ ਤੋਂ ਵੈਦ ਹਕੀਮ ਰੂਪ ਹੋ ਕੇ ਆਪਣੇ ਸੰਤੋ ਭਾਵ ਮਹਾਤਮਾ ਜਨਾਂ ਨੂੰ ਰੋਗਾਂ ਤੋਂ ਉਬਾਰੀ ਬਚਾ ਲੈਣਾ ਕਰੋ। ਰਹਾਉ। ਵਿਸਰਾਮ ਦੇ ਕੇ ਕਿਰਪਾ ਕਰਦੇ ਹਨ। ਬਚਾ ਲੈਣਾ ਕਿਉਂ ਕਰੋ? ਕਿਉਂਕਿ ਮਾਥੇ ਪੀਰ ਸਰੀਰ ਜਲਨ ਹੈ, ਕਰਕ ਕਰੇਜੇ ਮਾਹੀ। ਬਿਰਧ ਅਵਸਥਾ ਵਿੱਚ ਮੱਥੇ ਵਿੱਚ ਪੀੜਾ ਪੈਣ ਲੱਗ ਜਾਂਦੀ ਹੈ, ਸਰੀਰ ਤਨ ਵਿੱਚ ਵੀ ਜਲਨ ਸਾੜ ਪੈਦਾ ਹੋ ਜਾਂਦਾ ਅਤੇ ਕਲੇਜੇ ਵਿੱਚ ਵੀ ਕਰਕ ਕਹੀਏ ਚੁੱਭਵੀਂ ਪੀੜਾ ਪੈਣ ਲੱਗ ਜਾਂਦੀ ਹੈ। ਐਸੀ ਬੇਦਨ ਉਪਜ ਖਰੀ ਭਈ ਵਾ ਕਾ ਔਖਦ ਨਾਹੀ। ਹੇ ਮਹਾਰਾਜ, ਬਿਰਧ ਅਵਸਥਾ ਵਿੱਚ ਇਹੋ ਜਿਹੀ ਬੇਦਨ ਪੀੜਾ ਖਰੀ ਕਹੀਏ ਬਹੁਤੀ ਪੈਦਾ ਹੋ ਜਾਂਦੀ ਹੈ, ਵਾ ਕਹੀਏ ਉਸ ਪੀੜਾ ਦੀ ਨਿਵਰਤੀ ਦਾ ਕੋਈ ਵੀ ਔਖਦ ਦਾਰੂ ਨਹੀਂ ਹੁੰਦਾ। ਹਰ ਕਾ ਨਾਮ ਅੰਮ੍ਰਿਤ ਜਲ ਨਿਰਮਲ, ਇਹੋ ਔਖਦ ਜਗ ਸਾਰਾ। ਹੇ ਪਰਮੇਸ਼ਰ, ਆਪ ਜੀ ਦਾ ਨਾਮ ਅੰਮ੍ਰਿਤ ਨਿਰਮਲ ਉਜਲ ਜਲ ਪਾਣੀ ਦੀ ਨਿਆਈ ਹੈ। ਨਾਮ ਅੰਮ੍ਰਿਤ ਰੂਪੀ ਜਲ ਉਜਲ ਕਰਨ ਵਾਲਾ ਹੈ। ਇਹ ਹੰਕਾਰ, ਤ੍ਰਿਸ਼ਨਾ, ਈਰਖਾ ਦੀ ਪੀੜਾ ਦੂਰ ਕਰਨ ਵਾਲੀ ਸੰਸਾਰ ਵਿੱਚ ਸਾਰਾ ਕੀ ਇਹ ਸ੍ਰੇਸ਼ਟ ਔਖਦੀ ਹੈ। ਇਹੋ ਹੀ ਜੱਗ ਸੰਸਾਰ ਵਿੱਚ ਅਸਲ ਔਸ਼ਧੀ ਰੂਪ ਹੈ, ਭਾਵ ਸੰਸਾਰ ਦਾ ਕਲਿਆਣ ਕਰਨ ਵਾਲੀ ਹੈ। ਅਵਿਦਿਆ ਰੂਪੀ ਰੋਗ ਨਿਵਰਤ ਕਰਨ ਨੂੰ ਇਹ ਪਰਮੇਸ਼ਰ ਦਾ ਨਾਮ ਸੰਸਾਰ ਵਿੱਚ ਸ੍ਰੇਸ਼ਟ ਔਸ਼ਧੀ ਰੂਪ ਹੈ, ਕਿਉਂਕਿ ਅਸੀਂ ਪੜ੍ਹਦੇ ਹਾਂ ਨਾ, ਸਰਬ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ। ਗੁਰ ਪ੍ਰਸਾਦ ਕਹੈ ਜਨ ਭੀਖਨ, ਪਾਵੋ ਮੋਖ ਦੁਆਰਾ। ਭਗਤ ਭੀਖਨ ਜੀ ਕਹੇ ਤੋਂ ਭਾਵ ਕਥਨ ਕਰਦੇ ਆ ਕਿ ਇਉਂ ਮੈਂ ਜਨ ਦਾਸ ਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਤਿੰਨ ਪ੍ਰਕਾਰ ਦੀ ਪੀੜਾ ਨੂੰ ਨਾਮ ਰੂਪੀ ਔਖਦੀ ਨਾਲ ਦੂਰ ਕਰਕੇ ਮੁਕਤੀ ਦਾ ਦਰਵਾਜ਼ਾ ਗਿਆਨ ਪਾਵਾਂਗਾ। ਐਸਾ ਨਾਮ ਰਤਨ ਨਿਰਮੋਲਕ ਪੁੰਨ ਪਦਾਰਥ ਪਾਇਆ। ਭਗਤ ਜੀ ਅਗਲਾ ਸ਼ਬਦ ਆਰੰਭ ਕਰਦੇ ਆ, ਕਿਰਪਾ ਕਰਕੇ ਦੱਸ ਰਹੇ ਪਰਮੇਸ਼ਰ ਦਾ ਇਹੋ ਜਿਹਾ ਨਾਮ ਹੈ ਜੋ ਰਤਨਾਂ ਨਾਲੋਂ ਵੀ ਨਿਰਮੋਲਕ ਅਮੋਲਕ ਹੈ, ਕਿਉਂਕਿ ਰਤਨਾਂ ਦੇ ਬਦਲੇ ਧਨ ਜਾਂ ਹੋਰ ਕੀਮਤੀ ਪਦਾਰਥ ਮਿਲ ਜਾਂਦੇ ਆ। ਇਹ ਪੂਰਬਲੇ ਪੁੰਨ ਉੱਤਮ ਕਰਮਾਂ ਦੇ ਸਦਕੇ ਨਾਮ ਰੂਪੀ ਪਦਾਰਥ ਗੁਰਾਂ ਦੇ ਪਾਸੋਂ ਪਾਉਣਾ ਕੀਤਾ ਹੈ। ਪੂਰਬਲੇ ਪਦਾਰਥਾਂ ਦੇ ਨਿਸ਼ਕਾਮ ਪੁੰਨ ਕਰਮਾਂ ਕਰਕੇ ਇਹੋ ਜਿਹਾ ਨਾਮ ਸਰੂਪ ਦਾ ਅਮੋਲਕ ਰਤਨ ਪਾਇਆ ਹੈ। ਅਨਕ ਜਤਨ ਕਰ ਹਿਰਦੈ ਰਾਖਿਆ, ਰਤਨ ਨ ਛਪੈ ਛਪਾਇਆ।
ਜਿਵੇਂ ਅਨਕ ਬਹੁਤੇ ਯਤਨ ਉਪਾਅ ਕਰਕੇ ਸੂਮ ਆਦਮੀ ਆਪਣੇ ਕੋਲ ਪਏ ਧਨ ਨੂੰ ਹਿਰਦੈ ਚਿੱਤ ਵਿੱਚ ਹੀ ਲੁਕੋ ਕੇ ਰੱਖਦਾ ਹੈ, ਭਾਵ ਚਾਹੇ ਬਾਹਰੋਂ ਬਸਤਰ ਫਟੇ ਪੁਰਾਣੇ ਪਾਏ ਹੋਣ, ਪਰ ਉਸਦੇ ਮੱਥੇ ਤੇ ਅੰਦਰਲੀ ਧਨ ਦੀ ਮਸਤੀ ਦਾ ਚਮਕਾਰਾ ਪੈਂਦਾ ਹੈ, ਜਿਸ ਕਰਕੇ ਉਸਦੇ ਧਨ ਰਤਨ ਆਦਿ ਲੁਕਾਇਆ ਹੋਇਆਂ ਲੁਕਦੇ ਨਹੀਂ, ਛੁਪਦੇ ਨਹੀਂ। ਹਰ ਗੁਣ ਕਹਤੇ ਕਹਿਨ ਨ ਜਾਈ, ਜੈਸੇ ਗੂੰਗੇ ਕੀ ਮਿਠਿਆਈ। ਰਹਾਉ। ਹਰੀ ਪਰਮੇਸ਼ਰ ਦੇ ਗੁਣਾਂ ਨੂੰ ਕਹਿੰਦੇ ਤਾਂ ਹਾਂ, ਪਰ ਸਮੱਗਰ ਕਹੇ ਨਹੀਂ ਜਾਂਦੇ। ਅਸੀਂ ਪਰਮੇਸ਼ਰ ਦੇ ਗੁਣਾਂ ਦਾ ਆਨੰਦ ਵਕਤੇ ਬਣ ਕੇ ਕਹਿੰਦੇ ਹਾਂ, ਪਰੰਤੂ ਸਾਥੋਂ ਸਮੱਗਰ ਕਿਹਾ ਨਹੀਂ ਜਾਂਦਾ। ਜਿਸ ਪ੍ਰਕਾਰ ਗੂੰਗੇ ਬੋਲ ਨਾ ਸਕਣ ਵਾਲੇ ਪੁਰਖ ਦੀ ਜ਼ੁਬਾਨ ਮਠਿਆਈ ਖਾ ਕੇ ਉਸਦੇ ਆਨੰਦ ਨੂੰ ਨਹੀਂ ਨਾ ਕਹਿ ਸਕਦੀ, ਇਸੇ ਪ੍ਰਕਾਰ ਮਹਾਤਮਾ ਜਨਾਂ ਨੂੰ ਜੋ ਨਿਰਵੈਰਤਾ ਦਾ ਆਨੰਦ ਹੁੰਦਾ ਹੈ, ਉਹ ਹੋਰਨਾਂ ਨੂੰ ਆਪਣੀ ਜ਼ੁਬਾਨ ਨਾਲ ਕਹਿ ਕੇ ਨਹੀਂ ਦੱਸ ਸਕਦੇ, ਕੇਵਲ ਉਹ ਆਪ ਹੀ ਜਾਣਦੇ ਹੁੰਦੇ ਆ। ਰਹਾਉ। ਅੱਗੇ ਹੁਣ ਪਰਮੇਸ਼ਰ ਦੇ ਨਾਮ ਉਚਾਰਨ ਦੀ ਜੁਗਤੀ ਦੱਸਦੇ ਆ। ਰਸਨਾ ਰਮਤ ਸੁਨਤ ਸੁਖ ਸ਼ਰਵਨਾ, ਚਿਤ ਚੇਤੇ ਸੁਖ ਹੋਈ। ਪਰਮੇਸ਼ਰ ਦਾ ਨਾਮ ਰਸਨਾ ਜੀਭਾ ਦੁਆਰਾ ਰਮਤ ਉਚਾਰਨ ਕਰਕੇ ਅਤੇ ਸ਼ਰਵਨ ਕੰਨਾਂ ਦੇ ਨਾਲ ਨਾਮ ਸੁਣਨ ਕਰਕੇ ਸੁਖ ਪ੍ਰਾਪਤ ਹੁੰਦਾ ਹੈ। ਰਸਨਾ ਨਾਲ ਨਾਮ ਉਚਾਰਨੇ ਕਰਕੇ ਸੁਖ ਪ੍ਰਾਪਤ ਹੁੰਦਾ ਹੈ ਤੇ ਕੰਨਾਂ ਨਾਲ ਸੁਣਨ ਕਰਕੇ ਲਿਵ ਲੱਗ ਜਾਂਦੀ ਹੈ। ਰਸਨਾ ਨਾਲ ਰਮਤ ਉਚਾਰ ਕੇ ਆਪਣੀ ਸ਼ਰਵਨਾ ਕੰਨਾਂ ਨਾਲ ਸੁਖ ਸਰੂਪ ਦੇ ਜਸ ਨੂੰ ਸੁਨਤ ਕਹੀਏ ਸੁਣੀਏ, ਤਾਂ ਫਿਰ ਚਿੱਤ ਹਿਰਦੇ ਦੇ ਨਾਲ ਚੇਤੇ ਚਿੰਤਨ ਕਰਕੇ ਸੁਖ ਆਨੰਦ ਸਰੂਪ ਦੀ ਪ੍ਰਾਪਤੀ ਹੁੰਦੀ ਹੈ। ਕਉ ਭੀਖਨ ਦੁਇ ਨੈਣ ਸੰਤੋਖੇ, ਜਹ ਦੇਖਾਂ ਤਹ ਸੋਈ। ਭਗਤ ਭੀਖਨ ਜੀ ਕਹੋ ਤੋਂ ਭਾਵ ਕਥਨ ਕਰਦੇ ਆ ਕਿ ਮੇਰੇ ਦੋਏ ਦੋਵੇਂ ਪ੍ਰਤੱਖ ਨੇਤਰ, ਮਨ ਬੁੱਧ ਰੂਪ ਨੇਤਰ ਪਰਮੇਸ਼ਰ ਦੇ ਦਰਸ਼ਨ ਕਰਕੇ ਸੰਤੁਸ਼ਟਤਾ ਨੂੰ ਪ੍ਰਾਪਤ ਹੋ ਗਏ ਹਨ। ਹੁਣ ਅਸੀਂ ਜਿੱਥੇ ਵੀ ਵੇਖਦੇ ਹਾਂ ਉੱਥੇ ਉਹ ਪਰਮੇਸ਼ਰ ਹੀ ਵਿਆਪਕ ਦਿਸਦਾ ਹੈ। ਸੋ ਇੱਥੋਂ ਤੱਕ ਸੋਰਠ ਰਾਗ ਦੀ ਸਮਾਪਤੀ ਹੋਈ ਹੈ। ਆਓ ਅੱਗੇ ਧਨਾਸਰੀ ਰਾਗ ਦੀ ਪ੍ਰਾਰੰਭਤਾ ਹੋ ਰਹੀ ਹੈ। ਸਤਿਗੁਰੂ ਕਿਰਪਾ ਕਰ ਰਹੇ ਹਨ। ਰਾਗ ਧਨਾਸਰੀ, ਸੰਸਕ੍ਰਿਤ ਵਿੱਚ ਧਨਾਸਰੀ ਇੱਕ ਰਾਗਨੀ ਦਾ ਨਾਮ ਹੈ। ਇਹ ਰਾਗਨੀ ਗੁਰਮਤਿ ਸੰਗੀਤ ਵਿੱਚ ਮਾਲ ਕੌਂਸ ਦੀ ਰਾਗਨੀ ਹੈ। ਜੈਸਾ ਕਿ ਅਸੀਂ ਰਾਗਮਾਲਾ ਵਿੱਚ ਪੜ੍ਹਦੇ ਹਾਂ, ਧਨਾਸਰੀ ਇਹ ਪਾਂਚੋ ਗਾਈ, ਮਾਲ ਰਾਗ ਕੋ ਸਤਸੰਗ ਲਾਈ।
ਸੋ ਆਸਾਵਰੀ ਤੇ ਮਾਲਵਾ ਮਿਲ ਕੇ ਮਾਲਕੌਂਸ ਦੀ ਛਾਇਆ ਸਮੇਤ ਹੈ, ਪਰੰਤੂ ਹੋਰਨਾਂ ਮਤਾਂ ਵਿੱਚ ਜਿਹਾ ਕੋ ਕਾਲੀਨਾਥ ਮੱਤ ਵਿੱਚ ਮੇਘ ਦੀ ਰਾਗਨੀ ਹੈ, ਸੁਰ ਤਾਲ ਸਮੂਹ ਵਿੱਚ ਮਾਲਕੌਂਸ ਦੀ ਨੂੰਹ ਲਿਖੀ ਹੈ, ਨਾਦ ਬਿਨੋਦ ਵਿੱਚ ਦੀਪਕ ਦੀ ਰਾਗਨੀ ਲਿਖੀ ਹੈ। ਹੋਰ ਮੁਲਤਾਨੀ ਧਨਾਸਰੀ ਪਹਾੜੀ ਸੰਕਰੀਣ ਸੰਕੀਰਣ ਦੇ ਮੇਲ ਕਰਕੇ ਹੁੰਦੀ ਹੈ। ਸੋ ਆਸਾ ਮਾਰੂ ਮਿਲੇ ਤਾਂ ਜੈਤਸਰੀ ਟੰਕਾਰ ਧਨਾਸਰੀ ਗੁਰਮਤਿ ਸੰਗੀਤ ਪਰੰਪਰਾ ਦਾ ਵਿਸ਼ੇਸ਼ ਲੋਕਪ੍ਰਿਯ ਰਾਗ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਇਸ ਰਾਗ ਅਧੀਨ ਮਹੱਲਾ ਪਹਿਲਾ, ਮਹੱਲਾ ਤੀਜਾ, ਮਹੱਲਾ ਚੌਥਾ, ਮਹੱਲਾ ਪੰਜਵਾਂ, ਭਗਤ ਕਬੀਰ ਜੀ, ਭਗਤ ਨਾਮਦੇਵ ਜੀ, ਭਗਤ ਰਵਿਦਾਸ ਜੀ, ਭਗਤ ਤਰਲੋਚਨ ਜੀ, ਭਗਤ ਸੈਣ ਜੀ, ਭਗਤ ਪੀਪਾ ਜੀ ਅਤੇ ਭਗਤ ਧੰਨਾ ਜੀ ਦੀ ਬਾਣੀ ਅੰਕਿਤ ਹੈ। ਸੋ ਇਸ ਰਾਗ ਬਾਰੇ ਗੁਰ ਫਰਮਾਨ ਹੈ, ਜੈਸਾ ਕਿ ਧਨਾਸਰੀ ਧਨਵੰਤੀ ਜਾਣੀਐ ਭਾਈ, ਜਾਂ ਸਤਿਗੁਰ ਕੀ ਕਾਰ ਕਮਾਏ। ਆਓ ਧਨਾਸਰੀ ਰਾਗ ਆਰੰਭ ਹੋਇਆ ਹੈ, ਆਪਾਂ ਵਿਚਾਰ ਸੁਣ ਕਰਕੇ ਲਾਹੇ ਪ੍ਰਾਪਤ ਕਰੀਏ। ਧਨਾਸਰੀ ਮਹੱਲਾ ਪਹਿਲਾ, ਘਰ ਪਹਿਲਾ ਚੌਪਦੇ। ਇੱਕ ਵਾਰੀ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੁਨੀਆ ਨੂੰ ਤਾਰਦੇ ਹੋਏ ਵਿਚਰਦੇ ਹੋਏ ਪੱਖੋ ਕੇ ਰੰਧਾਵੇ ਸਹੁਰੇ ਪਿੰਡ ਵਿੱਚ ਆਏ ਤਾਂ ਮਹਾਰਾਜ ਸਾਹਿਬ ਦੇ ਸੱਸ ਸਹੁਰਾ ਮੂਲ ਚੰਦ ਤੇ ਚੰਦੋ ਰਾਣੀ ਸਤਿਗੁਰੂ ਜੀ ਨੂੰ ਉਲਾਂਭੇ ਦੇਣ ਲੱਗੇ, ਪਰ ਸਤਿਗੁਰੂ ਜੀ ਵੱਡਿਆਂ ਦੇ ਸਤਿਕਾਰ ਨੂੰ ਮੁੱਖ ਰੱਖਦਿਆਂ ਚੁੱਪ ਰਹੇ। ਇੰਨੇ ਚਿਰ ਨੂੰ ਮਾਤਾ ਸੁਲੱਖਣੀ ਜੀ ਵੀ ਆ ਗਏ ਤੇ ਬੇਨਤੀ ਕੀਤੀ ਕਿ ਮੈਂ ਆਪ ਜੀ ਦੇ ਚਰਨਾਂ ਵਿੱਚ ਰਹਿਣਾ ਚਾਹੁੰਦੀ ਹਾਂ। ਤਾਂ ਸਤਿਗੁਰਾਂ ਨੇ ਕਿਹਾ ਕਿ ਜਿਵੇਂ ਅਸੀਂ ਰਹਾਂਗੇ ਉਵੇਂ ਹੀ ਰਹਿਣਾ ਪਵੇਗਾ। ਤੇ ਮਾਤਾ ਜੀ ਦੋਹਾਂ ਪੁੱਤਰਾਂ ਨੂੰ ਨਾਲ ਲੈ ਕੇ ਸਤਿਗੁਰੂ ਜੀ ਨਾਲ ਕਰਤਾਰਪੁਰ ਸਾਹਿਬ ਆ ਗਏ। ਇੱਕ ਦਿਨ ਮਾਤਾ ਜੀ ਨੇ ਅਤਿਅੰਤ ਜਗਿਆਸਾ ਭਾਵ ਧਾਰ ਕੇ ਬੇਨਤੀ ਕੀਤੀ ਕਿ ਮਹਾਰਾਜ, ਜਿਸ ਤਰ੍ਹਾਂ ਆਪ ਗੁਰਸਿੱਖਾਂ ਨੂੰ ਉਪਦੇਸ਼ ਦੇ ਕੇ ਉਹਨਾਂ ਦੀ ਕਲਿਆਣ ਕਰਦੇ ਹੋ, ਇਸੇ ਤਰ੍ਹਾਂ ਮੇਰੇ ਤੇ ਵੀ ਕਿਰਪਾ ਕਰਕੇ ਮੇਰੀ ਵੀ ਕਲਿਆਣ ਕਰੋ। ਸਤਿਗੁਰੂ ਜੀ ਕਹਿਣ ਲੱਗੇ ਕਿ ਜਦੋਂ ਤੁਹਾਡਾ ਸਾਡੇ ਨਾਲ ਪਤਨੀ ਵਾਲਾ ਸੰਬੰਧ ਜੁੜਿਆ ਸੀ, ਉਸੇ ਦਿਨ ਹੀ ਤੁਹਾਡੀ ਕਲਿਆਣ ਹੋ ਗਈ ਸੀ। ਪਰ ਬੇਨਤੀ ਕਰਨ ਤੋਂ ਇਹ ਸ਼ਬਦ ਉਚਾਰਨ ਕੀਤਾ। ਇਸ ਸ਼ਬਦ ਦਾ ਦੂਸਰਾ ਭਾਵ ਜਗਿਆਸੂ ਪ੍ਰਤੀ ਗੁਰੂ ਸਿੱਖ ਸੰਵਾਦ ਅਨੁਸਾਰ ਹੈ। ਸਤਿਗੁਰੂ ਜੀ ਰਾਗ ਦੇ ਪਹਿਲੇ ਘਰ ਸੁਰਤਾਲ ਵਿੱਚ ਚੌਪਦੇ ਚਾਰ ਪਦਿਆਂ ਵਾਲਾ ਪਹਿਲਾ ਮੰਗਲ ਕਰਦਿਆਂ ਸ਼ਬਦ ਉਚਾਰਨ ਕਰਦੇ ਹਨ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਜੋ ਅਦੁੱਤੀ ਬ੍ਰਹਮ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਸਤ ਨਾਸ਼ ਤੋਂ ਰਹਿਤ, ਨਾਮ ਪ੍ਰਸਿੱਧ ਕਰਤਾ, ਕਰਤਾ ਕਹੀਏ ਸ੍ਰਿਸ਼ਟੀ ਦਾ ਰਚਣਹਾਰ, ਪੁਰਖ ਵਿਆਪਕ, ਨਿਰਭਉ ਡਰ ਤੋਂ ਰਹਿਤ, ਨਿਰਵੈਰ ਵੈਰ ਤੋਂ ਰਹਿਤ, ਕਿਸੇ ਨਾਲ ਵੈਰ ਨਹੀਂ।
ਜਿਸ ਦਾ ਅਕਾਲ ਕਹੀਏ ਕਾਲ ਤੋਂ ਰਹਿਤ ਮੂਰਤ ਸਰੂਪ ਹੈ, ਕਾਲ ਤੋਂ ਰਹਿਤ ਹਸਤੀ ਅਜੂਨੀ ਜੂਨਾਂ ਤੋਂ ਰਹਿਤ ਸੈਭੰ ਸੁਤੇ ਪ੍ਰਕਾਸ਼ ਗੁਰ ਚੇਤਨ ਪ੍ਰਸਾਦ ਆਨੰਦ ਸਰੂਪ ਹੈ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਮਾਤਾ ਸੁਲੱਖਣੀ ਜੀ ਵੱਲੋਂ ਵੀ ਕੀਤੀ ਬੇਨਤੀ ਨੂੰ ਸਤਿਗੁਰੂ ਜੀ ਸ਼ਬਦ ਦੁਆਰਾ ਉਚਾਰਨ ਕਰਦੇ ਆ। ਜੀਉ ਡਰਤ ਹੈ ਆਪਣਾ ਕੈ ਸਿਉ ਕਰੀ ਪੁਕਾਰ। ਹੇ ਸਤਿਗੁਰੂ, ਮੇਰਾ ਆਪਣਾ ਜੀਵ ਆਤਮਾ ਪਰਲੋਕ ਵਿੱਚ ਜਮਪੁਰੀ ਦੀ ਹਾਲਤ ਨੂੰ ਵੇਖ ਕੇ ਡਰਦਾ ਹੈ, ਭੈ ਭੀਤ ਹੋ ਰਿਹਾ ਹੈ। ਆਪ ਜੀ ਤੋਂ ਬਿਨਾਂ ਹੋਰ ਕਿਸੇ ਦੇ ਨਾਲ ਕਿਸੇ ਕੋਲ ਜਾ ਕੇ ਪੁਕਾਰ ਫਰਿਆਦ ਕਰਾਂ। ਜਗਿਆਸੂ ਜਨ ਬੇਨਤੀ ਕਰਦਾ ਹੈ ਕਿ ਹੇ ਸਤਿਗੁਰੂ ਜੀ, ਮੇਰਾ ਜੀਵ ਆਤਮਾ ਮਨ ਕਾਲ ਦੇ ਭੈ ਕਰਕੇ ਪਰਲੋਕ ਵਿੱਚ ਜਮਪੁਰੀ ਦੀ ਹਾਲਤ ਨੂੰ ਵੇਖ ਕਰਕੇ ਡਰ ਰਿਹਾ ਹੈ, ਮੈਂ ਹੋਰ ਕਿਸ ਦੇ ਕੋਲ ਜਾ ਕੇ ਫਰਿਆਦ ਕਰਾਂ। ਦੂਖ ਵਿਸਾਰਣ ਸੇਵਿਆ ਸਦਾ ਸਦਾ ਦਾਤਾਰ। ਹੇ ਸਤਿਗੁਰੂ ਜੀ, ਆਪ ਜੀ ਦੁੱਖਾਂ ਨੂੰ ਵਿਸਰਜਣ ਦੂਰ ਕਰਨ ਵਾਲੇ ਹੋ। ਮੈਂ ਤਾਂ ਆਪ ਜੀ ਦਾ ਹੀ ਸੇਵਿਆ ਸੇਵਨ ਕੀਤਾ ਹੈ, ਕਿਉਂਕਿ ਆਪ ਹੀ ਚੌਹਾਂ ਯੁੱਗਾਂ ਵਿੱਚ ਸਦਾ ਸਦਾ ਹਮੇਸ਼ਾ ਹਮੇਸ਼ਾ ਜੀਵਾਂ ਨੂੰ ਬ੍ਰਹਮ ਗਿਆਨ ਦੀਆਂ ਮੁਕਤੀ ਦੀਆਂ ਆਦਿ ਦਾਤਾਰ ਦਾਤਾਂ ਦੇਣ ਵਾਲੇ ਦਾਤਾ ਰੂਪ ਹੋ। ਸਾਹਿਬ ਮੇਰਾ ਨੀਤ ਨਵਾ ਸਦਾ ਸਦਾ ਦਾਤਾਰ। ਰਹਾਉ। ਹੇ ਮੇਰਾ ਮੇਰੇ ਸਾਹਿਬ ਮਾਲਕ ਸਤਿਗੁਰੂ ਜੀ, ਆਪ ਜੀ ਨਿਤ ਨਵੀਨ ਸਰੂਪ ਹੋ ਤੇ ਹਮੇਸ਼ਾ ਹਮੇਸ਼ਾ ਦਾਤਾ ਰੂਪ ਹੋ, ਚਾਰੇ ਖਾਣੀਆਂ ਦੇ ਜੀਵਾਂ ਦੀ ਕਲਿਆਣ ਕਰਨ ਵਾਲੇ ਹੋ। ਰਹਾਉ। ਵਿਸਰਾਮ ਦੇ ਕੇ ਇਉਂ ਬੇਨਤੀ ਸੁਣ ਕੇ ਅੱਗੇ ਸਤਿਗੁਰੂ ਜੀ ਨੇ ਉੱਤਰ ਦਿੱਤਾ। ਅਨਦਿਨ ਸਾਹਿਬ ਸੇਵੀਐ ਅੰਤ ਛਡਾਏ ਸੋਏ, ਸੁਣ ਸੁਣ ਮੇਰੀ ਕਾਮਣੀ ਪਾਰ ਉਤਾਰਾ ਹੋਏ। ਹੇ ਮੇਰੀ ਸਾਡੀ ਕਾਮਣੀ ਇਸਤਰੀ ਧਰਮ ਸੁਪਤਨੀ ਜਗਿਆਸੂ ਰੂਪ ਇਸਤਰੀ ਨੂੰ ਸਾਡੀ ਸਿੱਖਿਆ ਨੂੰ ਕੰਨਾਂ ਦੁਆਰਾ ਸੁਣ, ਜੇ ਸੁਣ ਸੁਣੇਗੀ ਤਾਂ ਤੇਰਾ ਸੰਸਾਰ ਸਮੁੰਦਰ ਤੋਂ ਪਾਰ ਉਤਾਰਾ ਹੋ ਜਾਵੇਗਾ। ਹੇ ਮੇਰੀ ਸ਼ੁੱਧ ਬੁੱਧੀ ਰੂਪ ਕਾਮਣੀ ਇਸਤਰੀ ਜਗਿਆਸੂ ਰੂਪ ਇਸਤਰੀ, ਤੂੰ ਸਾਡੀ ਸਿੱਖਿਆ ਸਤ ਸ਼ਾਸਤਰਾਂ ਦੁਆਰਾ ਸ਼ਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਦੁਆਰਾ ਸੁਣਨਾ ਕਰ। ਜੇ ਸੁਣੇਗੀ ਤਾਂ ਤੇਰਾ ਸੰਸਾਰ ਤੋਂ ਪਾਰ ਉਤਾਰਾ ਹੋ ਕੇ ਮੁਕਤੀ ਰੂਪ ਪਰਲੇ ਕਿਨਾਰੇ ਤੇ ਉਤਰਨਾ ਹੋਵੇਗਾ, ਭਾਵ ਪਾਰ ਲੰਘ ਜਾਵੇਂਗੀ। ਸੋ ਅੱਗੇ ਮਾਤਾ ਸੁਲੱਖਣੀ ਜੀ ਜਗਿਆਸੂ ਵੱਲੋਂ ਸਤਿਗੁਰਾਂ ਅੱਗੇ ਬੇਨਤੀ ਹੈ। ਦਇਆਲ ਤੇਰੈ ਨਾਮ ਤਰਾ ਸਦ ਕੁਰਬਾਣੈ ਜਾਉ। ਰਹਾਉ। ਹੇ ਦਇਆਲ, ਦਇਆ ਦੇ ਆਲ ਘਰ ਸਤਿਗੁਰੂ ਜੀ, ਤੁਹਾਡੇ ਨਾਮ ਨੂੰ ਜਪ ਕਰਕੇ ਸੰਸਾਰ ਸਮੁੰਦਰ ਤੋਂ ਤਰਨਾ ਹੁੰਦਾ ਹੈ। ਇਸ ਲਈ ਮੈਂ ਤੁਹਾਡੇ ਨਾਮ ਤੋਂ ਹਮੇਸ਼ਾ ਬਲਿਹਾਰ ਕੁਰਬਾਨ ਜਾਵਾਂ। ਰਹਾਉ। ਵਿਸਰਾਮ ਦੇ ਕੇ ਫਰਮਾਉਂਦੇ ਅੱਗੇ ਸਤਿਗੁਰੂ ਸਾਹਿਬ ਜੀ ਉੱਤਰ ਵਿੱਚ ਕਥਨ ਕਰ ਰਹੇ ਆ।
ਸਰਬੰ ਸਾਚਾ ਏਕ ਹੈ ਦੂਜਾ ਨਾਹੀ ਕੋਇ। ਹੇ ਸੁਲੱਖਣੀ ਜਗਿਆਸੂ ਰੂਪ ਇਸਤਰੀ ਸੁਣ, ਸਰਬੰ ਸਾਰਿਆਂ ਵਿੱਚ ਇੱਕ ਸੱਚਾ ਅਕਾਲ ਪੁਰਖ waheguru ਵਿਆਪਕ ਹੈ, ਉਸ ਤੋਂ ਬਿਨਾਂ ਦੂਸਰਾ ਕਿਸੇ ਵੀ ਸਥਾਨ ਵਿੱਚ ਕੋਈ ਨਹੀਂ ਹੈ। ਤਾ ਕੀ ਸੇਵਾ ਸੋ ਕਰੇ ਜਾ ਕਉ ਨਦਰ ਕਰੇ। ਉਸ waheguru ਦੀ ਭਗਤੀ ਰੂਪ ਸੇਵਾ ਟਹਿਲ ਉਹ ਹੀ ਕਰ ਸਕਦਾ ਹੈ ਜਿਸ ਉੱਤੇ ਗੁਰੂ ਸਾਹਿਬ ਜੀ ਪੂਰਬਲੇ ਪੁੰਨਾਂ ਦਾ ਪ੍ਰੇਰਿਆ ਹੋਇਆ ਪਰਮੇਸ਼ਰ ਕਿਰਪਾ ਨਦਰ ਦ੍ਰਿਸ਼ਟੀ ਕਰਦਾ ਹੈ। ਉਸ ਅੱਗੇ ਇਉਂ ਬੇਨਤੀ ਕਰੀਏ, ਤੁਧ ਬਾਝ ਪਿਆਰੇ ਕੇਵ ਰਹਾ, ਸਾ ਵਡਿਆਈ ਦੇਹ, ਜਿਤ ਨਾਮ ਤੇਰੇ ਲਾਗ ਰਹਾ। ਹੇ ਮੇਰੇ ਪਿਆਰੇ waheguru, ਤੇਰੀ ਪ੍ਰਾਪਤੀ ਤੋਂ ਬਿਨਾਂ ਮੈਂ ਕਿਵੇਂ ਜੀਵਤ ਰਹਿਣਾ ਕਰਾਂ? ਮੈਨੂੰ ਸਾ ਕਹੀਏ ਉਹ ਵਡਿਆਈ ਉੱਚਤਾ ਦੇਣਾ ਕਰੋ ਜਿਸ ਕਰਕੇ ਤੁਹਾਡੇ ਨਾਮ ਵਿੱਚ ਲੱਗਾ ਰਹਾਂ। ਦੂਜਾ ਨਾਹੀ ਕੋਇ ਜਿਸ ਆਗੈ ਪਿਆਰੇ ਜਾਇ ਕਹਾਂ ਰਹਾਉ। ਹੇ ਪਿਆਰੇ waheguru, ਮੈਂ ਕਿਸ ਦੇ ਅੱਗੇ ਜਾ ਕੇ ਬੇਨਤੀ ਕਰਾਂ, ਆਖਾਂ, ਕਿਉਂਕਿ ਆਪ ਜੀ ਤੋਂ ਬਗੈਰ ਹੋਰ ਕੋਈ ਦੂਜਾ ਨਜ਼ਰ ਹੀ ਨਹੀਂ ਆਉਂਦਾ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰ ਰਹੇ ਆ। ਸੇਵੀ ਸਾਹਿਬ ਆਪਣਾ ਅਵਰ ਨ ਜਾਚਉ ਕੋਇ। ਇਸ ਲਈ ਹੇ ਸੁਲੱਖਣੀ ਜਗਿਆਸੂ ਰੂਪ ਇਸਤਰੀਏ, ਆਪਣੇ ਸਾਰਿਆਂ ਦੇ ਸਾਹਿਬ ਮਾਲਕ ਪਰਮੇਸ਼ਰ ਦਾ ਸੇਵੀ ਸੇਵਨ ਕਰੋ ਤੇ ਅਵਰ ਹੋਰ ਕਿਸੇ ਪਾਸੋਂ ਕੋਈ ਵਸਤੂ ਉਸਦੇ ਨਾਮ ਤੋਂ ਬਿਨਾਂ ਹੋਰ ਕੋਈ ਚੀਜ਼ ਨਾ ਜਾਂਚੋ ਮੰਗੀਏ, ਕਿਉਂਕਿ ਕਿਸ ਹਉ ਜਾਚੀ ਕਿਸ ਆਰਾਧੀ ਜਾਂ ਸਭ ਕੋ ਕੀਤਾ ਹੋਸੀ। ਨਾਨਕ ਤਾ ਕਾ ਦਾਸ ਹੈ ਬਿੰਦ ਬਿੰਦ ਚੁਖ ਚੁਖ ਹੋਏ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਮੈਂ ਉਸ ਪਰਮੇਸ਼ਰ ਦਾ ਦਾਸ ਸੇਵਕ ਹਾਂ ਤੇ ਅਸੀਂ ਪਰਮੇਸ਼ਰ ਦੇ ਉੱਪਰੋਂ ਬਿੰਦ ਬਿੰਦ ਕਾਲ ਵਿੱਚ ਚੁਖ ਚੁਖ ਟੁਕੜੇ ਟੁਕੜੇ ਹੋ ਕੇ ਬਲਿਹਾਰੇ ਜਾਈਏ। ਅਸੀਂ ਬਿੰਦ ਗਿਆਤ ਸਰੂਪ ਪਰਮੇਸ਼ਰ ਦੇ ਸਰੂਪ ਨੂੰ ਬਿੰਦ ਜਾਣਨ ਵਾਸਤੇ ਆਪਣੇ ਚਾਰੇ ਅੰਤঃਕਰਨ ਦੇ ਟੁਕੜੇ ਟੁਕੜੇ ਕਰਕੇ ਕੁਰਬਾਨ ਹੋ ਜਾਈਏ। ਜੋ ਉਸ ਪਰਮੇਸ਼ਰ ਦਾ ਦਾਸ ਸੇਵਕ ਹੈ, ਅਸੀਂ ਉਸ ਉੱਪਰੋਂ ਬਿੰਦ ਬਿੰਦ ਕਾਲ ਵਿੱਚ ਚੁਖ ਚੁਖ ਰੱਤੀ ਰੱਤੀ ਹੋ ਕੇ ਆਪਣੇ ਆਪ ਨੂੰ ਕੁਰਬਾਨ ਕਰ ਦਈਏ। ਸਾਹਿਬ ਤੇਰੇ ਨਾਮ ਵਿਟਹੁ ਬਿੰਦ ਬਿੰਦ ਚੁਖ ਚੁਖ ਹੋਏ ਰਹਾਉ। ਹੇ ਸਾਹਿਬ ਮਾਲਕ ਪਰਮੇਸ਼ਰ, ਤੁਹਾਡੇ ਨਾਮ ਦੇ ਉੱਪਰੋਂ ਬਿੰਦ ਬਿੰਦ ਕਾਲ ਵਿੱਚ ਚੁਖ ਚੁਖ ਟੁਕੜੇ ਹੋ ਕੇ ਕੁਰਬਾਨ ਜਾਈਏ। ਰਹਾਉ। ਸੋ ਨੋਟ ਕਰਨ ਵਾਲੀ ਬੇਨਤੀ ਹੈ ਕਿ ਸਭ ਤੋਂ ਘੱਟ ਸਮਾਂ ਜਿਹੜਾ ਹੁੰਦਾ ਉਹ ਬਿੰਦ ਹੁੰਦਾ ਹੈ। ਇਸ ਦੀ ਵਿਚਾਰ ਇਸ ਪ੍ਰਕਾਰ ਹੈ ਕਿ ਘੱਟ ਸ਼ਬਦ ਕਹਿਣ ਤੋਂ ਦੋ ਖਿੰਨ ਬਤੀਤ ਹੁੰਦੇ ਆ। ਇੱਕ ਖਿੰਨ ਦੇ ਛੇਵੇਂ ਹਿੱਸੇ ਦਾ ਨਾਮ ਚੁਖ ਹੈ, ਚੁਖ ਦੇ ਛੇਵੇਂ ਹਿੱਸੇ ਦਾ ਨਾਮ ਬਿੰਦ ਹੈ। waheguru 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 Waheguru. Waheguru ji ਕਾ Khalsa, waheguru ਜੀ ਕੀ ਫਤਿਹ।